ਭਾਜੀ, karwa chauth ਦਾ ਪਰੰਪਰਾ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਇੱਕ ਕੋਈ ਮਤਲਬ ਕਿ ਇਸ ਤਰ੍ਹਾਂ ਕਰਵੇ ਵਟਾਉਣ ਦੀ ਕੋਈ ਇੱਦਾਂ ਰਾਜੇ ਰਾਣੀਆਂ ਦੀ ਕੁੜੀ ਸੀ, ਉਹਨੇ ਰੱਖਿਆ ਸੀਗਾ ਅਤੇ ਉਹ ਸੱਤਾਂ ਭਰਾਵਾਂ ਦੀ ਇੱਕ ਭੈਣ ਸੀਗੀ ਅਤੇ ਉਹਨੇ ਜਦੋਂ ਵਰਤ ਰੱਖਿਆ, ਮਤਲਬ ਵਿਆਹ ਹੋਣ ਤੋਂ ਬਾਅਦ, ਅਤੇ ਉਸ ਤੋਂ ਬਾਅਦ ਉਹ ਆਪਣੇ ਪੇਕੇ ਘਰ ਜਦੋਂ ਵਰਤ ਰੱਖਿਆ ਤਾਂ ਉਹਦੇ ਭਰਾਵਾਂ ਨੇ ਕਿਹਾ ਵੀ ਮੇਰੀ ਭੈਣ ਭੁੱਖੀ ਆ, ਵੀ ਉਹਨਾਂ ਨੇ ਨਾ ਨਕਲੀ ਉਹਨਾਂ ਨੂੰ ਚੰਦਰਮਾ ਦਾ ਕਰਕੇ ਅਤੇ ਉਹਨੂੰ ਖਵਾ, ਮਤਲਬ ਕਿ ਵਰਤ ਉਡਵਾ ਤਾ। ਅਤੇ ਉਸ ਤੋਂ ਬਾਅਦ ਹੁਣ ਉਹਦੀ ਜਿਹੜਾ ਬਿਮਾਰ ਹੋ ਗਿਆ, ਹਸਬੈਂਡ ਬਿਮਾਰ ਹੋ ਗਏ, ਫਿਰ ਉਹ ਤਾਂ ਮਤਲਬ ਕਿ ਸਾਲ ਭਰ ਬਿਮਾਰ ਰਹੇ। ਕਿਸੇ ਨੇ ਦੱਸਿਆ ਵੀ ਸੂਈਆਂ ਵਗੈਰਾ, ਮਤਲਬ ਕਿ ਤੁਸੀਂ ਜੋ ਨੈਕਸਟ ਈਅਰ ਵਰਤ ਆਏਗਾ ਅਤੇ ਤੁਸੀਂ ਉਹ ਜਦੋਂ ਕਰਵੇ ਤੁਸੀਂ ਵਟਾਓਗੇ ਅਤੇ ਉਹ ਤੁਸੀਂ ਇੱਕ ਇੱਕ ਸੂਈ ਚੁੱਕੋਗੇ, ਤੁਹਾਨੂੰ ਉਹ ਤੁਹਾਡਾ ਠੀਕ ਹੋਈ ਜਾਏਗਾ। ਅਤੇ ਇਸ ਤਰ੍ਹਾਂ ਕਹਾਣੀ ਸੀਗੀ। ਅਤੇ ਕੋਈ ਉਹਨਾਂ ਦੀ ਕੋਈ ਮੇਡ ਸੀਗੀ ਅਤੇ ਉਹਨੂੰ ਪਤਾ ਲੱਗ ਗਿਆ, ਜਦੋਂ ਉਹ ਚੁਣਦੀ ਰਹੀ ਚੁਣਦੀ ਜਦੋਂ ਕਰਵਿਆਂ ਦਾ ਮਤਲਬ ਆਇਆ ਅਤੇ ਉਹ ਕਰਵੇ ਲੈਣ ਚਲੇ ਗਈ ਅਤੇ ਉਹ ਆਪਣੇ ਉਹਦੀ ਦਾਸੀ ਸੀ ਅਤੇ ਉਹਨੇ ਜਦੋਂ ਆਖਰੀ ਸੂਈ ਪੁੱਟਤੀ ਅਤੇ ਉਹਦੇ ਹਸਬੈਂਡ ਠੀਕ ਹੋ ਗਏ ਅਤੇ ਉਹਨੇ ਉਹ ਦਾਸੀ ਨੂੰ ਹੀ ਆਪਣੀ ਰਾਣੀ ਸਮਝ ਲਿਆ। ਅਤੇ ਇਸ ਤਰ੍ਹਾਂ ਦੀ ਕਹਾਣੀ ਆ ਅਤੇ ਬਾਕੀ ਪਰੰਪਰਾ ਸ਼ੁਰੂ ਤੋਂ ਚੱਲੀ ਆ ਰਹੀ ਆ। ਅਤੇ
ਕਿੰਨੀ ਕੁ ਖੁਸ਼ੀ ਹੁੰਦੀ ਪਈ ਹੈ ਜਿਹੜਾ ਤੁਸੀਂ karwa chauth ਦਾ ਵਰਤ ਰੱਖਣ ਦੇ ਜੀ?
ਭਾਅ ਜੀ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਤਾਂ ਵੈਸੇ ਵੀ ਮੈਨੂੰ ਸ਼ੌਂਕ ਸੀ, ਮੈਂ ਕੁਆਰੀ ਹੁੰਦੀ ਵੀ ਰੱਖਦੀ ਸੀ ਵਰਤ। ਵਿਆਹ ਤੋਂ ਬਾਅਦ ਮੇਰੇ ਸਹੁਰੇ ਘਰ ਵੀ ਸਾਨੂੰ ਰਖਵਾਇਆ ਸੀਗਾ ਅਤੇ ਪਰ ਮੈਂ ਤਾਂ ਬਹੁਤ ਇੰਜੋਏ ਨਾਲ ਰੱਖਦੀ ਹਾਂ ਵੀ ਸਾਲ 'ਚ ਇੱਕ ਵਾਰ ਤਿਉਹਾਰ ਆਉਂਦਾ ਵਾ, ਮੈਂ ਬਹੁਤ ਸੈਲੀਬ੍ਰੇਟ ਕਰਨਾ ਰੱਖਦੀ ਹਾਂ। ਭਾਅ ਜੀ, karwa chauth ਦਾ ਪਰੰਪਰਾ ਸ਼ੁਰੂ ਤੋਂ ਹੀ ਚੱਲਿਆ ਆ ਰਿਹਾ। ਇੱਕ ਕੋਈ ਮਤਲਬ ਕਿ ਇਸ ਤਰ੍ਹਾਂ ਕਰਵੇ ਵਟਾਉਣ ਦੀ ਕੋਈ ਇੱਦਾਂ ਰਾਜੇ ਰਾਣੀਆਂ ਦੀ ਕੁੜੀ ਸੀ, ਉਹਨੇ ਰੱਖਿਆ ਸੀਗਾ ਅਤੇ ਉਹ ਸੱਤਾਂ ਭਰਾਵਾਂ ਦੀ ਇੱਕ ਭੈਣ ਸੀਗੀ ਅਤੇ ਉਹਨੇ ਜਦੋਂ ਵਰਤ ਰੱਖਿਆ, ਮਤਲਬ ਵਿਆਹ ਹੋਣ ਤੋਂ ਬਾਅਦ, ਅਤੇ ਉਸ ਤੋਂ ਬਾਅਦ ਉਹ ਆਪਣੇ ਪੇਕੇ ਘਰ ਜਦੋਂ ਵਰਤ ਰੱਖਿਆ ਤਾਂ ਉਹਦੇ ਭਰਾਵਾਂ ਨੇ ਕਿਹਾ ਵੀ ਮੇਰੀ ਭੈਣ ਭੁੱਖੀ ਆ, ਵੀ ਉਹਨਾਂ ਨੇ ਨਾ ਨਕਲੀ ਉਹਨਾਂ ਨੂੰ ਚੰਦਰਮਾ ਦਾ ਕਰਕੇ ਅਤੇ ਉਹਨੂੰ ਖਵਾ, ਮਤਲਬ ਕਿ ਵਰਤ ਉਡਵਾ ਤਾ। ਅਤੇ ਉਸ ਤੋਂ ਬਾਅਦ ਹੁਣ ਉਹਦੀ ਜਿਹੜਾ ਬਿਮਾਰ ਹੋ ਗਿਆ, ਹਸਬੈਂਡ ਬਿਮਾਰ ਹੋ ਗਏ, ਫਿਰ ਉਹ ਤਾਂ ਮਤਲਬ ਕਿ ਸਾਲ ਭਰ ਬਿਮਾਰ ਰਹੇ। ਕਿਸੇ ਨੇ ਦੱਸਿਆ ਵੀ ਸੂਈਆਂ ਵਗੈਰਾ, ਮਤਲਬ ਕਿ ਤੁਸੀਂ ਜੋ ਨੈਕਸਟ ਈਅਰ ਵਰਤ ਆਏਗਾ ਅਤੇ ਤੁਸੀਂ ਉਹ ਜਦੋਂ ਕਰਵੇ ਤੁਸੀਂ ਵਟਾਓਗੇ ਅਤੇ ਉਹ ਤੁਸੀਂ ਇੱਕ ਇੱਕ ਸੂਈ ਚੁੱਕੋਗੇ, ਤੁਹਾਨੂੰ ਉਹ ਤੁਹਾਡਾ ਠੀਕ ਹੋਈ ਜਾਏਗਾ। ਅਤੇ ਇਸ ਤਰ੍ਹਾਂ ਕਹਾਣੀ ਸੀਗੀ। ਅਤੇ ਕੋਈ ਉਹਨਾਂ ਦੀ ਕੋਈ ਮੇਡ ਸੀਗੀ ਅਤੇ ਉਹਨੂੰ ਪਤਾ ਲੱਗ ਗਿਆ, ਜਦੋਂ ਉਹ ਚੁਣਦੀ ਰਹੀ ਚੁਣਦੀ ਜਦੋਂ ਕਰਵਿਆਂ ਦਾ ਮਤਲਬ ਆਇਆ ਅਤੇ ਉਹ ਕਰਵੇ ਲੈਣ ਚਲੇ ਗਈ ਅਤੇ ਉਹ ਆਪਣੇ ਉਹਦੀ ਦਾਸੀ ਸੀ ਅਤੇ ਉਹਨੇ ਜਦੋਂ ਆਖਰੀ ਸੂਈ ਪੁੱਟਤੀ ਅਤੇ ਉਹਦੇ ਹਸਬੈਂਡ ਠੀਕ ਹੋ ਗਏ ਤੇ ਉਹਨੇ ਉਹ ਦਾਸੀ ਨੂੰ ਹੀ ਆਪਣੀ ਰਾਣੀ ਸਮਝ ਲਿਆ। ਤੇ ਇਸ ਤਰ੍ਹਾਂ ਦੀ ਕਹਾਣੀ ਆ ਤੇ ਬਾਕੀ ਪਰੰਪਰਾ ਸ਼ੁਰੂ ਤੋਂ ਚੱਲੀ ਆ ਰਹੀ ਆ। ਤੇ
ਕਿੰਨੀ ਕੁ ਖੁਸ਼ੀ ਹੁੰਦੀ ਪਈ ਹੈ ਜਿਹੜਾ ਤੁਸੀਂ karwa chauth ਦਾ ਵਰਤ ਰੱਖਣ ਦੇ ਜੀ?
ਭਾਅ ਜੀ, ਮੈਂ ਤਾਂ ਤੁਹਾਨੂੰ ਦੱਸਾਂ, ਮੈਂ ਤਾਂ ਵੈਸੇ ਵੀ ਮੈਨੂੰ ਸ਼ੌਂਕ ਸੀ, ਮੈਂ ਕੁਆਰੀ ਹੁੰਦੀ ਵੀ ਰੱਖਦੀ ਸੀ ਵਰਤ। ਵਿਆਹ ਤੋਂ ਬਾਅਦ ਮੇਰੇ ਸਹੁਰੇ ਘਰ ਵੀ ਸਾਨੂੰ ਰਖਵਾਇਆ ਸੀਗਾ ਤੇ ਪਰ ਮੈਂ ਤਾਂ ਬਹੁਤ ਇੰਜੋਏ ਨਾਲ ਰੱਖਦੀ ਹਾਂ ਵੀ ਸਾਲ 'ਚ ਇੱਕ ਵਾਰ ਤਿਉਹਾਰ ਆਉਂਦਾ ਵਾ, ਮੈਂ ਬਹੁਤ ਸੈਲੀਬ੍ਰੇਟ ਕਰਨਾ ਰੱਖਦੀ ਹਾਂ।